ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਇੱਕ ਚੰਗੀ ਮੈਂਹ ਆ ਗਈ ਆ, ਰੇਟ ਵੀਰ ਦੇ ਜਾਇਜ਼ ਹੁੰਦੇ ਆ। ਆਓ ਵੀਰ ਜੀ ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ ਜੀ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਹਾਂਜੀ ਵੀਰੇ, ਨਾਮ ਦੱਸਿਓ ਆਪਣਾ।
ਨਾਮ ਵੀਰ ਜੀ ਹਰਭੇਜ ਸਿੰਘ ਜੀ, ਪਿੰਡ ਉਦੋਕੇ ਜੇ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਫੋਨ ਨੰਬਰ ਹੈਗਾ ਜੀ 8729013011।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਆਪਣੇ ਕੋਲ ਚਾਰ ਪਸ਼ੂ ਆ ਗਏ ਜੀ ਕੋਲੇ ਫਿਰ ਚੰਗੇ।
ਆਪਣੇ ਕੋਲ ਵੀਰ ਜੀ ਇੱਕ 3 ਮਹੀਨੇ ਦੇ ਚੈੱਕ ਪਾਸ ਵੈੜ ਆ, ਇੱਕ ਮੱਝ ਆ ਤੋਕੜ, ਤੇ ਇੱਕ ਆ ਨਾ ਬੱਚਾ ਮਰੀ ਵੈੜ ਆ, ਤੇ ਉਹ ਤੋਕੜ ਜੀ।
ਹਾਂਜੀ ਹਾਂਜੀ, ਆ ਠੀਕ ਹੈ ਵੀਰੇ, ਠੀਕ ਹੈ। ਰੇਟ ਨਿੱਕੇ ਨਿੱਕੇ ਵੀਰੇ?
ਰੇਟ ਭਾਜੀ ਆਪਾਂ ਤੁਹਾਨੂੰ ਪਤਾ ਛੋਟੇ ਛੋਟੇ ਹੁੰਦੇ ਜੇ।
ਬਿਲਕੁਲ, ਤਾਂ ਹੀ ਜਲਦੀ ਪਸ਼ੂ ਵੇਚਦਾ ਵੀਰੇ, ਰੇਟ ਹੀ ਜਾਇਜ਼ ਹੁੰਦਾ।
ਹਾਂਜੀ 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 ਵੀਰ ਜੀ, ਕਰ ਲਈ ਵੀਰ, ਬਾਈ ਤੋਂ ਕਰ ਲਈ ਵੀਰ ਜੀ।
ਤੇ ਕਰੀਏ ਸ਼ੁਰੂ ਵੀਰੇ, ਮੱਝ ਤੋਂ ਹੀ ਕਰ ਲਈਏ? ਠੀਕ ਹੈ ਵੀਰੇ।
ਇਹਦੇ ਕੋਲ ਵੀਰ ਜੀ 6 ਕਿਲੋ ਦੁੱਧ ਜੇ।
6 ਕਿਲੋ ਦੁੱਧ ਆ।
ਹਾਂਜੀ, ਉੱਥੋਂ ਅਸੀਂ ਪਹਾੜੇ ਤੇ ਚੋ ਕੇ ਲਿਆਂਦੀ ਸੀ, ਮੇਰੇ ਕੋ ਆ ਕੇ ਨੇ ਟੀਕਾ ਲਿਆ ਜੀ।
ਠੀਕ ਹੈ ਜੀ। ਹਾਂਜੀ ਬਿਲਕੁਲ।
ਹਾਂਜੀ ਹਾਂਜੀ, ਤੁਹਾਨੂੰ
ਆ ਇੱਕ ਅੱਧਾ ਦਿਨ ਵੀਰੇ ਕਰਦਾ ਹਨਾ। ਬਾਕੀ ਇੱਕ ਮੇਨ ਗੱਲ ਹੋ ਜਾਂਦੀ ਹੈ, ਜਿਹੜਾ ਨਸਲ ਦਾ ਪਸ਼ੂ ਆ ਉਹ ਪਹਾੜੇ ਤੇ ਮਿਲਦਾ ਹੀ ਮਿਲਦਾ।
ਭਾਜੀ ਇੱਕ ਅੱਧਾ ਭਾਜੀ ਇਹਨੇ 2 ਦਿਨ ਕਿਤੇ ਜਾ ਕੇ ਖਲੋ ਗਈ ਨਾ ਮੰਨ ਲਾ, ਇਹਨੇ ਫੇਰ ਪਹਾੜੇ ਤੇ ਹੋ ਜਾਣਾ।
ਹਾਂਜੀ, ਖਲੋਣਾ ਵੀਰੇ, ਇਹਨੂੰ ਚਿਹਰਾ ਕਰਿਓ ਇਹਦਾ।
ਹਾਂਜੀ ਹਾਂਜੀ। ਲਓ
ਬਾਕੀ ਵੀਰੋ ਵੇਖੋ, ਕੁਆਲਿਟੀ ਚੈੱਕ ਕਰੋ, ਟੇਡਾ ਕੱਟ ਆ ਗਿਆ, ਮਾਨ ਕੀ ਅੱਖ ਆ ਗਈ ਆ। ਚੰਗੀ ਮੈਂਹ ਵੀਰੇ, ਸੱਜਰ ਨੇ ਚੰਗਾ ਦੁੱਧ ਚਵਾਇਆ ਹੋਊਗਾ,
ਵੀਰ ਜੀ, 10-11 ਕਿਲੋ ਦੁੱਧ ਵਧੀਆ ਚਵਾਇਆ ਜੀ ਨੇ।
11 ਕਿਲੋ ਚਵਾਈ ਗਈ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਵੇਖੋ ਜੀ ਵੀਰ ਜੀ।
ਇਹਨੂੰ ਬਾਕੀ ਟੀਕਾ ਲੱਗੇ ਨੂੰ ਵੀ ਮੈਂ 30-32 ਦਿਨ ਹੋ ਗਏ ਜੇ।
ਅੱਛਾ ਠੀਕ ਹੈ, ਇਹ ਠੀਕ ਹੈ ਵੀਰੇ ਬਿਲਕੁਲ।
ਹਾਂਜੀ ਹਾਂਜੀ, ਮਹੀਨੇ ਦੇ ਕਰੀਬ ਹੋ ਗਿਆ।
ਹੁਣ ਇਸ ਟਾਈਮ ਕਿੰਨਾ ਦੁੱਧ ਆ ਗਿਆ?
6 ਕਿਲੋ ਵੀਰ ਜੀ ਦੁੱਧ ਜੀ।
6 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੋ, 6 ਕਿਲੋ ਦੁੱਧ ਆ, ਚੰਗੀ ਮੈਂਹ ਆ ਵੀਰਿਓ, ਨਸਲ ਚ ਆ, ਪਤਲੇ ਚੰਮ ਚ ਆ। ਬਾਕੀ ਚੈੱਕ ਕਰ ਹੀ ਲਓ ਵੀਰੇ, ਬਹੁਤ ਸ਼ਾਨਦਾਰ ਆ। ਬਾਕੀ ਵੀਰ ਨੇ ਸੱਚਾਈ ਦੱਸੀ ਆ ਵੀਰੇ, ਆ ਕੇ ਵੀਰ ਕਹਿੰਦਾ ਇੱਕ ਡੰਗ ਟੀਕਾ ਮੰਗ ਲਿਆ, ਬਾਕੀ ਪਹਾੜੇ ਤੇ ਮਿਲਦੀ ਆ। ਬਾਕੀ ਕੋਈ ਵੀਰ ਸੇਵਾ ਕਰੂਗਾ ਚੰਗਾ ਦੁੱਧ ਭਰੂਗੀ ਵੀਰੇ। ਉਹ ਹੈ ਨਸਲ ਚ ਆ, ਪਤਲੇ ਚੰਮ ਚ ਆ ਮੈਂਹ। ਲੈ ਬਾਕੀ ਵੀਰ ਜੀ ਚਵਾ ਚੂ ਕਿਵੇਂ ਦਾ?
ਸਾਮ ਸਿੰਘ ਚਵਾ ਭਾਜੀ ਇੱਕ ਨੰਬਰ ਦਾ, ਚਵਾ ਦਾ ਨਹੀਂ ਡੰਗਰ ਮਾੜਾ ਲਿਆਉਣਾ ਭਾਜੀ।
ਇੱਕ ਨੰਬਰ ਪੋਲਾ। ਬਿਲਕੁਲ ਵੀਰੇ ਬਿਲਕੁਲ, ਚਵਾ ਇੱਕ ਨੰਬਰ ਆ ਗਿਆ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਬਾਕੀ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੁਣ ਇਹ?
50,000 ਦੀ ਦੇ ਦੀ ਵੀਰ ਜੀ।
50 ਦੀ।
ਹਾਂਜੀ, ਹੋਰ ਕੀ, ਮੁੱਲ ਲੁੱਟਦੇ ਵਾਲੀਆਂ ਪਾਉਣੇ ਅਸੀਂ।
ਠੀਕ ਹੈ ਵੀਰ ਜੀ, ਜਾਇਜ਼ ਹੀ ਆ, ਮਾਂ ਤਨ ਕਰ। ਬਿਲਕੁਲ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ,
ਬਾਕੀ ਹੋਰ ਮਾਂ ਤਨ ਕਰ ਦਿਓ।
45,000 ਦੀ ਵੀਰ ਜੀ ਦੇ ਦਾਂਗੇ।
45 ਦੀ।
ਹਾਂਜੀ, ਬਾਕੀ ਤੁਸੀਂ ਕਰਾ ਲਓ ਮਾਨਤਾਨ।
ਕਿਆ ਬਾਤ ਆ, ਚਲੋ ਜ਼ਿਆਦਾ ਨਹੀਂ ਵੀਰੇ, 1000 ਹੀ ਛੱਡ ਦਿਓ, ਬਹੁਤ ਆ। ਜਾਇਜ਼ ਰੇਟ ਆ ਤੁਹਾਡਾ, ਹਨਾ?
2000 43,000 ਦੀ ਦੇ ਦਾਂਗੇ ਵੀਰ ਜੀ।
44 ਦੀ?
ਨਹੀਂ, 43,000 ਦੀ।
ਬਿਲਕੁਲ। 43 ਦੀ?
ਹਾਂਜੀ, 43,000 ਦੀ।
ਕਿਆ ਬਾਤ ਹੈ ਜੀ।
ਹਾਂਜੀ।
ਵੇਖੋ ਵੀਰੇ, ਚੈੱਕ ਕਰ ਲਓ, ਰੇਟ ਵੀਰ ਦਾ ਜਾਇਜ਼ ਆ। ਮੈਂ ਵੀਰੇ ਚੰਗੀ ਆ, ਕਿਹੜਾ ਵੀਰ ਸਾਂਭ ਲੂਗਾ।
ਬਾਕੀ ਜਵਾਬ ਬੜਾ ਪੋਲਾ ਭਾਜੀ, ਪੋਲਾ ਲੱਗਾ ਜਵਾਬ।
ਇਹ ਚਵਾ ਪੋਲਾ ਲੱਗਿਆ। ਠੀਕ ਹੈ ਵੀਰੇ, ਚਵਾ ਚੂ ਦੀ ਜਮਾ ਪੋਲੀ ਆ ਵੀਰੇ, ਚੰਗੀ ਮੈਂ ਆ, ਪਤਲੇ ਚੰਮ ਚ ਆ।
ਹਾਂਜੀ ਹਾਂਜੀ
ਬਾਕੀ ਕਿਹੜਾ ਵੀਰ ਸੇਵਾ ਕਰੂਗਾ ਵੀਰੇ, ਦੁੱਧੋਂ ਵੀ ਵੱਧ ਸਕਦੀ ਹੈ ਨਾ ਜੀ।
ਹਾਂਜੀ ਹਾਂਜੀ, ਵਧੂਗੀ ਭਾਜੀ, ਵਧੂਗੀ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਬਾਕੀ ਵੀਰੇ ਕਹਿੰਦਾ 43,000 ਦੀ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨ ਤਾਨ ਹੋ ਜੂ ਤੁਹਾਡਾ, ਹਨਾ ਜੀ?
ਫੋਨ ਲਾ ਲਿਓ, ਮਾਨ ਤਾਂ ਰੋਚੋ ਵੀ ਕਰ ਦਾਂਗੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ।
ਇਹ ਵੀਰ ਜੀ ਵੇੜ ਜੀ, ਇਹ ਮਤਲਬ 1.5 ਕੁ ਮਹੀਨੇ ਦੀ ਸੂਈ ਜੀ, ਬੱਚਾ ਹੈ ਨਹੀਂ,
ਹਾਂਜੀ, 1.5 ਮਹੀਨੇ ਦੀ, ਬੱਚਾ ਨਹੀਂ ਮਰ ਗਿਆ ਹੋਣਾ, ਹਨਾ?
ਬੱਚਾ ਹੈ ਨਹੀਂ, ਬੱਚਾ ਹੈ ਨਹੀਂ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਇਹਦੇ ਕੋਲ ਹੋਊਗਾ 9 ਕਿਲੋ ਜਾਂ 8 ਲਾ ਕੇ ਚੱਲਿਓ।
8 ਮੰਨ ਕੇ ਚੱਲਿਓ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਵੀਰੇ, ਬਿਲਕੁਲ। ਵੇਖੋ ਵੀਰਿਓ, 8 ਕਿਲੋ ਦੁੱਧ ਆ, ਬੱਚਾ ਇਹਦਾ ਹਾਨੀ ਆ। ਬਾਕੀ ਵੀਰੇ ਇਹਦੀ ਫੇਸ ਕੁਆਲਿਟੀ ਵੇਖ ਲਓ, ਜਾਤ ਨਸਲ ਚੰਗੀ ਆ ਵੈੜ,
ਹੈ ਵੀ ਠੰਡੀ ਠੰਡੀ ਬਹੁਤ ਸੋਹਣੀ ਭਾਜੀ। ਹਾਂਜੀ ਹਾਂਜੀ।
ਚੰਗੀ ਘੈਂਟ ਵੈੜ ਆ ਵੀਰਿਓ। ਥਣ ਥੁਣ ਚੈੱਕ ਕਰ ਲਓ।
ਬਾਕੀ ਮੈਂ ਨਾ ਇਧਰੋਂ ਭਾਈ ਵਿਖਾਇਆ ਪਿੱਛੇ
ਖੋਲੋ ਵੀਰ ਜੀ, ਖੋਲੋ, ਤੋਰਾ ਵਿਖਾ ਦੇ।
ਇੱਕੋ ਮਿੰਟ। ਇਹ ਹੈ ਕਿ
ਕੀ ਬਾਤ ਹੈ ਵੀਰਿਓ। ਵੇਖੋ ਵੀਰਿਓ, ਲੇਵਾ ਚੈੱਕ ਕਰੋ, ਚੰਗਾ ਲੇਵਾ ਲੱਗਿਆ ਜੀ। ਹੁਣ 8 ਕਿਲੋ ਦੁੱਧ ਆ ਵੀਰ।
8 ਕਿਲੋ ਵੀਰ ਜੀ ਹਾਜ਼ਰ ਜੀ।
ਠੀਕ ਹੈ ਵੀਰੇ, 8 ਕਿਲੋ ਦੁੱਧ ਆ ਵੀਰੋ, ਚੈੱਕ ਕਰ ਲਓ ਵੈੜ, ਚੰਗੀ ਵੈੜ ਆ ਵੀਰੇ, ਵਜਨ ਵਾਲੀ ਆ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ।
ਹਾਂਜੀ।
ਲੇਵਾ ਲੂਆ ਵੀਰੇ ਚੈੱਕ ਕਰ ਲਓ, ਥਣ ਥੁਣ ਐ ਬਹੁਤ ਵਧੀਆ ਲੱਗਿਆ ਵੀਰੇ ਚਵਾਈ ਵਾਲਾ ਵੈੜ ਨੂੰ। ਬਾਕੀ ਵੀਰੇ ਪ੍ਰਿੰਟ ਬਹੁਤ ਚੰਗਾ ਵੈੜ ਦਾ, ਚੈੱਕ ਕਰੋ, ਰੰਗ ਬਾਜ ਬਹੁਤ ਘੈਂਟ ਆ। ਬਾਕੀ ਫੇਸ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ ਵੈੜ ਦੀ, ਚੰਗੀ ਵੈੜ ਆ ਵੀਰੇ। ਥਣ ਥੁਣ ਵਧੀਆ ਲੱਗਿਆ, ਰਾਜੀ ਰੂਜੀ ਆ ਜੀ।
ਹਵਾ ਤੋਂ ਜਵਾਬ ਜੀ ਇੱਕ ਨੰਬਰ ਦੀ।
ਠੀਕ ਹੈ ਵੀਰੇ।
ਹਾਂਜੀ।
ਚਵਾ ਚੂ ਕਿਵੇਂ ਦਾ ਵੀਰੇ ਦੱਸਿਆ?
ਜਵਾਬ ਭਾਜੀ ਇੱਕ ਨੰਬਰ।
ਇੱਕ ਨੰਬਰ ਚਵਾ ਆ ਗਿਆ, ਹਨਾ ਜੀ?
ਹਾਂਜੀ ਹਾਂਜੀ। ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ, ਇਸ ਤਰ੍ਹਾਂ ਹੀ।
ਠੀਕ ਹੈ ਵੀਰੇ, ਕੀ ਬਾਤ ਹੈ ਜੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਹੁਣ ਆਪਣਾ ਗਰੰਟੀ ਵਾਲਾ 8 ਕਿਲੋ ਦੁੱਧ ਆ।
ਗਰੰਟੀ ਵਾਲਾ ਵੀਰ ਜੀ 8 ਕਿਲੋ।
ਬਿਲਕੁਲ, ਵਿਖਾਵਾ ਭਾਵੇਂ ਦਸਾਂ ਦਾ ਦਿੰਦੀ ਹੈ, ਹਨਾ ਜੀ? ਬਾਕੀ ਬਿਲਕੁਲ ਦੁੱਧ 8 ਕਿਲੋ ਹੈਗਾ, ਓਨਾ ਹੀ ਦੱਸੋ।
ਭਾਜੀ ਬਕਾਵਾ ਜਿੰਨਾ ਮਰਜ਼ੀ ਲਈ ਜਾਵੇ, ਜਿੰਨਾ ਹੈਗਾ ਉਹਨਾਂ ਦੱਸੋ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਮੁੱਲ
ਮੁੱਲ ਵੀਰ ਜੀ ਇਹਦਾ ਹੈਗਾ ਜੇ 25,000।
25,000 ਜੀ ਜੀ।
ਹਾਂਜੀ, ਜੈ ਜੀ ਮੁੱਲ ਪਾਉਣਾ ਉੜਦੀਆਂ ਵਾਲਾ ਹੀ
ਦੋ ਜਾਣ ਦਿਓ 23 ਦੀ। ਹਾਂ ਨਹੀਂ <laughs> ਜਾਣ ਦਿਓ।
ਧੱਕਾ ਹੋ ਜਾਣਾ ਜੀ।
ਬਾਕੀ ਕੋਈ ਵੀਰ ਫੋਨ ਲਾਵੇ,
ਬਾਕੀ ਵੀਰ ਕੋਈ ਫੋਨ ਲਾ ਲੇ, ਕਰ ਦਾਂਗੇ ਉੱਚੇ ਹੀ ਮਾਨਤਾ।
ਕਰ ਦਿਓ ਵੀਰੇ ਮਾਨਤਨ, ਜਾਣ ਦਿਓ, ਉੱਡਦੀਆਂ ਜਾਣ।
ਹਾਂਜੀ, ਉਹ ਨਹੀਂ।
ਬਾਕੀ ਵੀਰੇ ਫੋਨ ਲਾ ਲਿਓ, 23,000 ਚੋਂ ਮਾਨਤਨ ਹੋ ਜੂ ਤੁਹਾਡਾ।
ਹਾਂਜੀ।
ਹਾਂਜੀ ਵੀਰੇ, ਅਗਲੇ ਬੰਨੇ ਤੀਜੇ ਨੰਬਰ ਤੇ ਆ ਗਈ।
ਇਹ ਵੀਰ ਜੀ ਤੋਕੜ ਜੀ।
ਅੱਛਾ, ਤੋਕੜੀ ਹੈ ਵੀ।
ਹਾਂਜੀ।
ਠੀਕ ਹੈ ਜੀ।
ਦੁੱਧ ਉਹਦੇ ਕੋਲ 6 ਕਿਲੋ।
6 ਕਿਲੋ ਆ।
ਹਾਂਜੀ।
ਠੀਕ ਹੈ ਵੀਰੇ।
ਇਹ ਵੀ ਠੰਡੀ ਸੀਲ, ਪਹਾੜੇ ਤੋਂ ਬਗੈਰ, ਪਹਾੜਾ ਪਾਓ ਨਾ ਪਾਓ, ਇਸ ਤਰ੍ਹਾਂ ਹੀ। ਵੇਖੋ ਥਣ ਕਿਦਾਂ ਦਾ ਲੱਗਾ
ਵੇਖੋ ਵੀਰੇ, ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ।
ਹੈ ਕਿ ਨਹੀਂ ਐ।
ਬਿਲਕੁਲ। ਖੋਲੋ ਵੀਰੇ। ਵੇਖੋ ਵੀਰੇ, ਇਹ ਵੀ ਕੱਦ ਕਾਠ ਵੱਡਾ ਆ, ਲੰਮੀ ਬੇਲ ਜਾਂਦੇ ਵੀਰੇ।
ਵੇਖੋ ਵੀਰੇ, ਚੰਗੀ ਵੈੜ ਵੀ ਲੰਮੀ ਬੇਲ ਆ। ਬਾਕੀ ਵੀਰੇ ਨਵੇਂ ਪਸ਼ੂ ਦਾ ਵਾਧਾ ਹੁੰਦਾ, ਕੋਈ ਵੀਰ ਲੈ ਜੂ ਸਾਂਭ ਲੂਗਾ, ਹਨਾ ਜੀ?
ਬਾਕੀ ਭਾਜੀ ਹੈ ਠੰਡੀ ਸੀਲ ਆ, ਕੱਦ ਕਾਠ ਵਾਲੀ।
ਬਿਲਕੁਲ, ਕੱਦ ਕਾਠ ਵਾਲੀ ਹੈ ਵੀਰੇ, ਹਨਾ?
ਹਾਂਜੀ ਹਾਂਜੀ ਭਾਜੀ, 14-15 ਕਿਲੋ ਦੁੱਧ ਚੋਂਦੇ ਰਹੇ ਆ।
ਸੱਜਰ ਨੇ ਵੀ ਚੰਗਾ ਦੁੱਧ ਭਰਿਆ ਹੋਊ ਸੱਜਰ ਨੇ, ਹਨਾ ਜੀ?
ਹਾਂਜੀ ਹਾਂਜੀ
ਠੀਕ ਆ। ਬਾਕੀ ਵੀਰੇ ਥਣ ਥੁਣ ਚੰਗਾ ਲੱਗਿਆ, ਦੁੱਧ ਵਾਲਾ ਲੱਗਿਆ, ਚੈੱਕ ਕਰ ਲਓ, ਨਾੜਾ ਨੂੜਾ ਐ ਦੁੱਧ ਵਾਲੀਆਂ, ਹਨਾ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਵੀਰੇ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ 17,000।
17,000।
ਹਾਂਜੀ, ਤੁਸੀਂ ਦੱਸ ਦਿਓ।
ਜਾਇਜ਼ ਹੀ ਆ, ਹਜ਼ਾਰ ਛੱਡ ਦੋ,
ਪੂਰੇ 15 ਦੀ, ਪੂਰੇ 15 ਦੀ।
ਪੂਰੇ 15 ਦੀ। ਉਹ ਚੋਂ ਮਾਂ ਤੁਹਾਨੂੰ ਜੀ ਫੋਨ ਲਾਵੇ ਕੋਈ, ਹਨਾ?
ਮਾਨਦਾਨ ਵੀਰ ਜੀ ਕਰ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਆ, ਚੰਗੀ ਵੈੜ ਆ।
ਹਾਂਜੀ ਹਾਂਜੀ
ਹਾਂਜੀ ਵੀਰੇ, ਅਗਲੇ ਬੰਨੇ ਉਹ ਆ ਗਈ ਚੌਥੇ ਨੰਬਰ ਤੇ ਵੈੜ।
ਹਾਂਜੀ, ਉਹ ਵੀਰ ਜੀ ਗੱਭਣ ਵੈੜ।
ਅੱਛਾ ਹਾਂਜੀ ਵੀਰੇ,
ਇਹ ਵੀਰ ਜੀ ਗੱਭਣ ਆ 3 ਮਹੀਨਿਆਂ ਦੀ, ਚੈੱਕ ਪਾਸ ਆ, ਚੈੱਕ ਪਾਸ ਆ।
ਤੇ 3 ਮਹੀਨਿਆਂ ਦੀ। ਠੀਕ ਹੈ ਜੀ, 3 ਮਹੀਨਿਆਂ ਦੀ ਵੀਰੇ ਚੈੱਕ ਪਾਸ।
ਹਾਂਜੀ, 3 ਮਹੀਨਿਆਂ ਦੀ ਵੀਰ ਜੀ ਚੈੱਕ ਪਾਸ ਆ।
ਹਾਂਜੀ
ਬਾਕੀ ਵੀਰ ਜੀ ਸੇਵਾ ਨਹੀਂ ਕੋਈ ਕਰਦੇ।
ਬਿਲਕੁਲ ਵੀਰੇ।
ਕੱਲ ਜਿੱਥੋਂ ਲਿਆਂਦੀ ਨਾ ਆਪਾਂ ਵੀਰ ਜੀ, ਤੁਸੀਂ ਮੰਨਣਾ ਨਹੀਂ ਹੈ, ਧੁੱਪੇ ਬੱਧੀ, ਮਾੜਾ ਹਾਲ ਇਹਦਾ।
ਹਾਂਜੀ ਹਾਂਜੀ
ਇਹਦੀ ਜਾਨ ਛਡਾਉਣ ਵਾਲੀ ਗੱਲ ਜੀ।
ਠੀਕ ਹੈ ਜੀ। ਬਿਲਕੁਲ ਵੀਰੇ, ਹੈ ਵੀ ਨਵੀਆਂ ਵੈੜ ਵੀਰੇ ਹਜੇ,
ਨਵੀਂ ਵੈੜ ਆ ਭਾਜੀ, ਪਹਿਲਾ ਸੂਆ ਵੇਖੋ ਥਣ ਕਿਸ ਤਰ੍ਹਾਂ ਦਾ ਲੱਗਾ।
ਪਹਿਲਾ ਸੂਆ।
ਜੇ ਸਾਂਭੀ ਹੋਵੇ ਵੈੜ ਤੇ ਇਹੋ ਜਿਹੀਆਂ 40,000 ਦੀਆਂ ਜਦੋਂ ਮਰਜ਼ੀ ਵੇਚ ਦੋ, ਹੈ ਕਿ ਨਹੀਂ?
ਵੇਖੋ ਵੀਰੇ, ਬਿਲਕੁਲ ਵੀਰੇ ਬਿਲਕੁਲ, 3 ਮਹੀਨਿਆਂ ਦੀ ਗੱਭਣ ਹੁਣ।
3 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ, ਖੋਲੋ ਵੀਰ ਜੀ ਵਿਖਾਈਏ।
ਹਾਂਜੀ ਹਾਂਜੀ
ਵੇਖੋ ਵੀਰਿਓ, 3 ਮਹੀਨਿਆਂ ਦੀ ਚੈੱਕ ਪਾਸ ਆ। ਬਾਕੀ ਰੁੱਖਾ ਪਾਨਾ ਵੀਰਿਓ, ਕਿਹੜਾ ਵੀਰ ਲੈ ਜਾਊਗਾ ਸੇਵਾ ਕਰ ਲੂਗਾ। ਨਵੀਂ ਵੈੜ ਆ ਵੀਰਿਓ, ਸਾਂਭ ਹੋਣ ਵਾਲੀ ਜੋ ਵੈੜ ਦੀ, ਕਿ ਵੀਰ ਨੇ ਸਾਂਭੀ ਨਹੀਂ ਆ। ਬਾਕੀ ਕੋਈ ਵੀਰ ਸੇਵਾ ਕਰੂਗਾ ਤੇ ਚੰਗਾ ਦੁੱਧ ਭਰੂਗੀ ਇਹ, ਰਾਜੀ ਰੂਜੀ ਹੋ ਜੂ, ਹਨਾ ਵੀਰ ਜੀ?
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ 12,000।
12,000।
ਹਾਂਜੀ, ਜੈ ਜੀ ਪਾਉਣਾ
ਜਾਇਜ਼ ਆ, ਚਲੋ ਕਰ ਦਿਓ ਵਿੱਚ ਮਾਨਣ ਕੇ ਵੀਰ ਨੇ ਸਾਹਮਣੇ, ਹਨਾ?
ਵੀਰ ਜੀ। ਤੁਸੀਂ ਆਪ ਸਿਆਣੇ ਜੇ, ਫੰਡਰਾਂ ਵੱਛੀਆਂ ਲੋਕੀ 7-7 8-8 ਹਜ਼ਾਰ ਦੀਆਂ ਵੇਚ ਦਿੰਦੇ ਆ। ਇਹ ਭਾਜੀ ਫੇਕ ਗੱਭਣ ਆ।
ਬਿਲਕੁਲ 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 ਵੀਰੇ ਬਿਲਕੁਲ,
ਹੈ ਗਾੜੀ ਆਸ ਤੇ ਹੈਗੀ ਨਾ ਵੀ ਇਹ ਸੂਣ ਵਾਲੀ ਆ।
ਸੂਣ ਵਾਲੀ, ਸੂਣ ਵਾਲੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਵੀਰੇ 3 ਮਹੀਨਿਆਂ ਦੀ ਗੱਭਣ ਆ, ਬਿਲਕੁਲ ਚੈੱਕ ਪਾਸ ਆ, ਕੋਈ ਵੀਰ ਲੈ ਜਾਊਗਾ ਸਾਂਭਿਓ ਵੀਰਿਓ।
ਚੈੱਕ ਆਪਣੀ ਕਰਾ ਕੇ ਖੜੇ ਕੋਈ ਤਸੱਲੀ ਕਰਾ ਕੇ। ਹਾਂਜੀ ਹਾਂਜੀ।
ਬਾਕੀ ਵੀਰੇ ਚੱਲ ਸੇਵਾ ਹੀ ਕਰਨੀ ਕਿਸੇ ਵੀਰ ਨੇ, ਜ਼ਿਆਦਾ ਨਹੀਂ, 2000 ਜਾਣ ਦਿਓ, ਹਨਾ?
ਕਰ ਦਾਂਗੇ ਮਾਨਤਾਨ, 10,000 ਦੀ ਦੇ ਦਾਂਗੇ,
10 ਦੀ ਪੂਰੇ ਦੀ।
10 ਦੀ ਦੇ ਦਾਂਗੇ।
ਠੀਕ ਆ।
ਹਾਂਜੀ,
ਬਾਕੀ ਵੀਰੇ ਵੇਖ ਲਓ 10,000 ਦੀ ਆ, ਫੋਨ ਲਾ ਲਿਓ, ਛੋਟ ਛਾਟ ਹੋਰ ਵੀਰ ਕਰ ਦੂ। ਰੇਟ ਵੀਰ ਦਾ ਜਮਾਂ ਜਾਇਜ਼ ਆ, 3 ਮਹੀਨਿਆਂ ਦੀ ਗੱਭਣ ਆ, ਬਾਕੀ ਰੁੱਖਾ ਪਾਨਾ ਵੀਰੇ, ਸਾਂਭ ਲਿਓ ਖੜ ਕੇ।
ਸਾਂਭਣ ਵਾਲੀ ਹੈ ਵੀਰ ਜੀ।
ਹਾਂ ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ, ਘਾਟੇ ਵਾਲੀ ਨਹੀਂ ਜੀ।
ਇਹਦਾ ਕਿਹੜਾ ਵੀਰੇ ਘਾਟਾ ਕੋਈ, ਹਨਾ ਜੀ? ਜੈ ਕਿਹੜਾ ਵੀਰ ਸੇਵਾ ਕਰ ਦੂਗਾ, ਸੇਵਾ ਦਾ ਮੁੱਲ ਦੇ ਕੇ ਜਾਊ।
ਇੱਕ ਵੀਰ ਜੀ ਉਹ ਜੇ ਆਪਣੇ ਕੋਲ। ਹਾਂਜੀ, ਦੇ ਕੇ ਜਾਓ। ਇੱਕ ਵੀਰ ਜੀ ਆ ਜੇ, ਜੇ ਕੋਈ ਸਾਂਭਣ ਵਾਲਾ ਚਾਹਵਾਨ ਹੋਵੇ ਕੋਈ ਵੀਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੈ ਵੀ ਮਤਲਬ ਬਹਾਨ ਵਾਲੀ ਹੋਈ ਵੈੜ।
ਅੱਛਾ ਜੀ,
ਜੇ ਕੋਈ ਸਾਂਭਣ ਵਾਲਾ ਹੋਊ ਵੀਰ ਤੇ ਸੇਵਾ ਜੀ ਵੀਰ ਜੀ ਦੇ ਦਾਂਗੇ।
ਠੀਕ ਹੈ। ਇਹ ਘਰੇ ਪਾਲੀ ਸੀਗੀ?
ਘਰੇ ਪਾਲੀ।
ਠੀਕ ਹੈ, ਠੀਕ ਹੈ।
ਹਾਂਜੀ
ਵੇਖ ਲਓ ਵੀਰਿਓ, ਜੇ ਕੇ ਵੀਰ ਨੇ ਖੜਨੀ ਆ ਤਾਂ ਵੀਰ ਕਹਿੰਦਾ ਦੇ ਦਾਂਗੇ, ਸਾਂਭ ਲਿਓ, ਫ੍ਰੀ ਆ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਇਹ ਸੇਵਾ ਜੀ ਦੇ ਦਾਂਗੇ।
ਸੇਵਾ ਹੀ ਆ, ਹਨਾ ਜੀ?
ਹਾਂਜੀ ਹਾਂਜੀ
ਬਾਕੀ ਲੈ ਜਾਓ ਵੀਰਿਓ, ਚੰਗੀ ਆ। ਠੀਕ ਆ ਵੀਰੇ।
ਹਾਂਜੀ
ਵੇਖੋ ਵੀਰਿਓ, ਰੇਟ ਵੀਰ ਦੇ ਜਮਾਂ ਜਾਇਜ਼ ਆ। ਹਰ ਵੀਡੀਓ ਦੇ ਰੇਟ ਵੀਰ ਦੇ ਜਾਇਜ਼ ਹੁੰਦੇ ਆ, ਤਾਂ ਹੀ ਪਸ਼ੂ ਜਲਦੀ ਵਿਕਦਾ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰਿਓ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ। ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਆਪਣੀ ਆ ਕੇ ਤਸੱਲੀ ਕਰਨ, ਚੋਕ ਆ ਕੇ ਆ ਆਪਣੀ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਨ, ਫੇਰ ਕਰਨ ਆਪਣਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ ਹਰਭੇਜ ਸਿੰਘ ਜੀ, ਪਿੰਡ ਉਦੋਕੇ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ, ਤੇ ਆਪਣਾ ਫੋਨ ਨੰਬਰ ਹੈਗਾ ਜੀ 8729013011।
ਹਾਂਜੀ ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।